ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਖਾਸ ਕਰਕੇ ਜਿਹੜੀਆਂ ਨਕੋਦਰ ਵਾਲੇ ਦੀਆਂ ਭੇਡਾਂ, ਕਿਹੜਾ ਨਕੋਦਰ ਵਾਲਾ? ਜਿਹੜਾ ਇਦਾਂ ਇਦਾਂ ਕੱਲੀ ਕੱਲੀ ਜਿਹਨੇ ਬੀੜੀ ਮੂੰਹ ਦੇ ਵਿੱਚ ਐਂ ਲਾਈ ਹੈ, ਬੀੜੀ ਫੂਕਣਾ, ਉਹਦੀਆਂ ਭੇਡਾਂ ਹੋਣ। ਕੋਈ ਆ ਸਵਾਮੀ ਗੈਂਗ ਆ ਜਿਹੜੀ ਬਿਆਸ ਵਾਲਾ ਰਾਧਾ ਸਵਾਮੀ, ਕੋਈ ਉਹਦੀ ਭੇਡ ਹੋਵੇ। ਬੇਨਤੀ ਆ ਵੀ ਇਸ ਵੀਡੀਓ ਨੂੰ ਹੁਣੇ ਛੱਡ ਜਿਓ ਤੇ ਬੜਾ ਵਧੀਆ ਹੋਏਗਾ, ਕਿਉਂਕਿ ਜੇ ਤੁਸੀਂ ਵੀਡੀਓ ਗਾਂਹ ਤੱਕ ਵੇਖ ਲਈ, ਓਬਵੀਅਸਲੀ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ, ਤੇ ਵੀਡੀਓ ਨੂੰ ਛੱਡ ਜਿਓ। ਪੰਜਾਬ ਦੇ ਆਪਾਂ ਹਾਲਾਤ ਵੇਖ ਰਹੇ ਹਾਂ, ਪੰਜਾਬ ਦੇ ਹਾਲਾਤ ਦਿਨ ਬ ਦਿਨ ਖਰਾਬ ਹੋ ਰਹੇ ਨੇ। ਪਾਣੀ ਦਾ ਲੈਵਲ ਨਹਿਰਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਬੜਾ ਤੇਜ਼ੀ ਨਾਲ ਵਧ ਰਿਹਾ ਵਾ। ਮੱਝਾਂ ਗਾਵਾਂ ਡੁੱਬ ਕੇ ਮਰ ਰਹੀਆਂ ਨੇ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ। ਜਿਹੜੀ ਕਿਤੇ ਕਿਸਾਨਾਂ ਨੇ ਆਸ ਲਾਈ ਸੀ ਵੀ ਫਸਲਾਂ ਵੇਚਾਂਗੇ, ਝੋਨਾ ਵੇਚਾਂਗੇ, ਝੋਨਾ ਵੇਚ ਕੇ ਆਪਣੇ ਬੱਚਿਆਂ ਦੀਆਂ ਫੀਸਾਂ ਤਾਰਾਂਗੇ, ਉਹ ਸੁਪਨੇ ਸਾਰੇ ਹੜ੍ਹਾਂ ਦਾ ਪਾਣੀ ਉਹਨਾਂ ਸੁਪਨਿਆਂ ਨੂੰ ਰੋੜ੍ਹ ਕੇ ਲੈ ਕੇ ਜਾ ਰਿਹਾ ਵਾ। ਪੰਜਾਬ ਦੇ ਮਾਹੌਲ ਖਰਾਬ ਹੋ ਰਹੇ ਨੇ। ਇਸ ਮਾਹੌਲ ਖਰਾਬ ਹੁੰਦੇ ਦੇ ਵਿੱਚ ਮੈਂ ਕੋਈ ਵੀ ਇੱਕ ਐਸਾ ਡੇਰੇਦਾਰ ਬਾਬਾ ਐਸਾ ਨਹੀਂ ਵੇਖਿਆ ਜਿਹਨੇ ਅਗਾੜੀ ਹੋ ਕੇ ਆਪ ਕਿਹਾ ਹੋਵੇ ਵੀ ਕਿਸਾਨੋ, ਮੇਰੇ ਕਿਸਾਨ ਭਰਾਵੋ, ਮੈਂ ਤੁਹਾਡੇ ਨਾਲ ਖੜਦਾ ਵਾਂ, ਮੇਰੇ ਮੋਢੇ ਤੇ ਵੀ ਮਿੱਟੀ ਦੇ ਬਾਲਟੇ ਭਰ ਭਰ ਕੇ ਚੁਕਾਓ ਤਾਂ ਮੈਂ ਜਾ ਕੇ ਤੇ ਬੰਨ੍ਹ ਨੂੰ ਰੋਕ ਲਵਾਂ, ਬੰਨ੍ਹ ਬੰਨ੍ਹਾਂ ਮੈਂ। ਕੋਈ ਬਾਬਾ ਨਹੀਂ ਖੜਾ ਹੋਇਆ, ਕੋਈ ਐਸਾ ਬਾਬਾ ਨਹੀਂ, ਕੋਈ ਐਸਾ ਸਾਈਂ ਨਹੀਂ ਆਇਆ ਕਿ ਐਸੇ ਸਾਈਂ ਨੇ ਭਵਿੱਖਬਾਣੀ ਨਹੀਂ ਕੱਢ ਕੇ ਦੱਸੀ। ਕਿਸੇ ਨੇ ਕਿਹਾ ਹੋਵੇ ਵੀ ਵੇਖੋ ਜੀ ਹੜ੍ਹ ਆਉਣੇ ਜੇ। ਕੋਈ ਐਸਾ ਫੱਕਰ ਫਕੀਰ, ਕੋਈ ਐਸਾ ਮਸਤ ਨਹੀਂ ਲੱਭਾ ਇਹਨਾਂ ਦਿਨਾਂ ਦੇ ਵਿੱਚ ਜਿਹਨੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੋਈ ਖੜਾ ਹੋਇਆ ਹੋਵੇ। ਬਿਆਸ ਵਾਲੇ ਦੀਆਂ ਭੇਡਾਂ ਇੱਕ ਰੌਲਾ ਪਾ ਰਹੀਆਂ ਵਾ ਵੀ ਵੇਖੋ ਜੀ, ਜਿਹੜਾ ਬਿਆਸ ਵਾਲਾ ਰਾਧਾ ਸੁਆਮੀ ਆ, ਉਹਨੇ 2 ਕਰੋੜ ਰੁਪਈਆ ਦਿੱਤਾ ਵਾ ਡੋਨੇਸ਼ਨ। ਮੈਂ ਬੇਨਤੀ ਕਰਾਂ ਵੀ ਇਹਦੇ 2 ਕਰੋੜ ਦੀ ਸਾਨੂੰ ਲੋੜ ਨਹੀਂਗੀ। ਆਂਹਦੇ ਜੀ 2 ਕਰੋੜ ਰੁਪਈਆ ਦਿੱਤਾ ਇਹਨੇ। ਮੈਂ ਸਵਾਲ ਕਰਦਾ ਭੇਡਾਂ ਨੂੰ ਕਿ ਤੁਹਾਡੇ ਖਾਤੇ ਦੇ ਵਿੱਚ ਵੀ 150 ਆਇਆ ਵਾ? ਕਿ ਤੁਹਾਡੇ ਵੀ ਉਹਨੇ ਥੋੜਾ ਬਹੁਤਾ ਤੁਹਾਡੇ ਵੀ ਹੱਥ ਦੇ ਵਿੱਚ ਕਿਸੇ ਨੇ 150 ਫੜਾਇਆ ਹੋਵੇ ਵੀ ਆਹ ਲਓ ਬਈ, ਇਹ ਉਸ 2 ਕਰੋੜ ਦੇ ਵਿੱਚੋਂ ਪੈਸੇ ਆਏ ਆ ਜਿਹੜੇ ਬਿਆਸ ਵਾਲੇ ਬਾਬੇ ਨੇ ਭੇਜੇ ਆ। ਤੁਹਾਡੇ ਜੇਬ 'ਚ ਪਿਆ ਕੁਝ? ਮੈਨੂੰ ਸਬੂਤ ਦਿਓ ਵੀ ਬਿਆਸ ਵਾਲੇ ਨੇ ਪੈਸੇ ਦਿੱਤੇ ਆ 2 ਕਰੋੜ ਰੁਪਈਆ, ਸਬੂਤ ਦਿਓ ਮੈਨੂੰ। ਐਦਾਂ ਕਿੱਦਾਂ ਵੀ ਤੁਸੀਂ ਰੌਲਾ ਪਾਈ ਜਾਓਗੇ ਬਿਆਸ ਵਾਲੇ ਨੇ 2 ਕਰੋੜ ਦਿੱਤਾ, 2 ਕਰੋੜ ਦਿੱਤਾ, ਅਸੀਂ ਸੱਚ ਮੰਨ ਲਈਏ? ਜੇ ਦੂਸਰੀ ਗੱਲ ਤੇ ਆ ਜਾਓ, ਜੇ ਦਿੱਤਾ ਵੀ ਹੋਵੇ, ਮੰਨ ਲਓ ਜੇਕਰ 2 ਕਰੋੜ ਰੁਪਈਆ ਦਿੱਤਾ ਵੀ ਹੋਵੇ, ਤੇ ਕੀ ਔਰੰਗਜ਼ੇਬ ਨੇ ਨਹੀਂ ਦਿੱਤੇ ਲਾਲਚ? ਜਦੋਂ ਔਰੰਗਜ਼ੇਬ ਨੇ ਨਵੇਂ ਨਵੇਂ ਧਰਮ ਪਰਿਵਰਤਨ ਕਰਾਉਣੇ ਸ਼ੁਰੂ ਕੀਤੇ ਸੀ, ਜਦੋਂ ਔਰੰਗਜ਼ੇਬ ਇਹ ਕਹਿੰਦਾ ਸੀ ਵੀ ਮੈਂ ਇਕੱਲੇ ਮੁਸਲਮਾਨ ਹੀ ਦਿਖਣ ਦੇਣੇ ਆ, ਇਸਲਾਮ ਹੀ ਦਿਖਣ ਦੇਣਾ ਵਾ, ਹੋਰ ਕੋਈ ਧਰਮ ਮੈਂ ਦਿਖਣ ਨਹੀਂ ਦੇਣਾ, ਉਸ ਸਮੇਂ ਦੇ ਵਿੱਚ ਔਰੰਗਜ਼ੇਬ ਨੇ ਵੀ ਸਭ ਤੋਂ ਪਹਿਲਾਂ ਲਾਲਚ ਦੇਣੇ ਸ਼ੁਰੂ ਕੀਤੇ ਸੀ। ਤੇ ਅੱਜ ਜੇ ਸਾਡੇ ਵਾਲੇ ਲੋਕ ਹੁੰਦੇ ਇਹਨਾਂ ਤੇ ਉਦੋਂ ਵੀ ਕਹਿ ਦੇਣਾ ਸੀ, ਵੇਖੋ ਜੀ ਔਰੰਗਜ਼ੇਬ ਤੇ ਬਾਂਹ ਬੜੀ ਫੜਨ ਡਿਆ ਵਾ, ਔਰੰਗਜ਼ੇਬ ਤੇ ਹੈਲਪ ਹੀ ਬੜੀ ਕਰਨ ਡਿਆ ਵਾ। ਸੂਬੇ ਸਰਹੰਦ ਨੇ ਗੁਰੂ ਦੇ ਪੁੱਤਰਾਂ ਨੂੰ ਲਾਲਚ ਦਿੱਤੇ। ਜੇ ਅੱਜ ਸਾਡੇ ਵਾਲੇ ਲੋਕ ਹੁੰਦੇ, ਖਾਸ ਕਰਕੇ ਕਿਹੜੇ ਲੋਕ, ਜਿਹੜੇ ਲੋਕ ਡੇਰੇਦਾਰਾਂ ਦੀਆਂ ਭੇਡਾਂ ਵਾ, ਇਹਨਾਂ ਨੇ ਪਤਾ ਕੀ ਕਹਿਣਾ ਸੀ? ਵੇਖੋ ਜੀ ਸੂਬਾ ਸਰਹੰਦ ਤੇ ਬਾਂਹ ਹੀ ਬੜੀ ਫੜਨ ਡਿਆ ਸਾਡੀ, ਉਹ ਤੇ ਹੈਲਪ ਹੀ ਬੜੀ ਕਰਨ ਡਿਆ ਵਾ। ਇਹ ਗੱਲ ਮੈਂ ਕਿਹਨਾਂ ਦੀ ਕਰਦਾ? ਜਿਹੜੀਆਂ ਇਹਨਾਂ ਡੇਰੇਦਾਰਾਂ ਦੀਆਂ ਭੇਡਾਂ ਵਾ। ਬੇਨਤੀ ਕਰਦਾ ਵਾਂ, ਇਹ ਜਿੰਨੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਮੈਂ ਪਹਿਲਾਂ ਬੇਨਤੀ ਕਰਤੀ ਸੀ, ਭੇਡਾਂ ਵੀਡੀਓ ਨੂੰ ਛੱਡ ਜਾਣਾ, ਤੁਹਾਡੀਆਂ ਭਾਵਨਾਵਾਂ ਭੜਕ ਜਾਣੀਆਂ ਜੇ, ਅਸੀਂ ਜ਼ਿੰਮੇਵਾਰ ਨਹੀਂ ਭਾਵਨਾਵਾਂ ਭੜਕਣ ਦੇ। ਪਹਿਲਾਂ ਬੇਨਤੀ ਕਰਤੀ ਸੀ। ਪਰ ਜੇ ਹੁਣ ਤੁਸੀਂ ਇਸ ਇੱਥੋਂ ਤੱਕ 4 ਮਿੰਟ ਤੱਕ ਪਹੁੰਚ ਗਏ ਜੇ, ਤੇ ਬੇਨਤੀ ਆ ਫਿਰ ਹੁਣ ਸੁਣ ਹੀ ਲਿਓ ਮਸਾਲਾ ਜਿੰਨਾ ਵੀ, ਏਦਾਂ ਨਾ ਜਾਇਓ। ਹੁਣ ਕਮੈਂਟ ਬਾਕਸ ਖੁੱਲੇ ਆ, ਗਾਲਾਂ ਕੱਢਣੀਆਂ ਤੁਸੀਂ ਗਾਲਾਂ ਕੱਢ ਲਿਓ, ਤੁਹਾਡੇ ਪੱਲੇ ਗਾਲਾਂ ਹੀ ਆ। ਬਿਆਸੋਂ ਗਾਲਾਂ ਸਿੱਖ ਕੇ ਆਏ ਜੇ, ਨਕੋਦਰ ਜਾਂਦੇ ਜੇ, ਨਕੋਦਰੋਂ ਗਾਲਾਂ ਸਿੱਖ ਕੇ ਆਏ ਜੇ, ਹੋਰ ਨਕੋਦਰ ਜਾ ਕੇ ਸਿੱਖਿਆ ਵੀ ਕੀ? ਅਸੀਂ ਇਹਨਾਂ ਗਾਲਾਂ ਗੂਲਾਂ ਦੀ ਤੁਹਾਡੀਆਂ ਦੀ ਪਰਵਾਹ ਨਹੀਂ ਕਰਦੇ। ਜੋ ਤੁਹਾਡੇ ਕੋਲ ਆ, ਤੁਹਾਡੇ ਕੋਲ ਗੰਦ ਹੀ ਆ ਕੇਵਲ, ਤੇ ਗੰਦ ਤੁਸੀਂ ਸਾਨੂੰ ਬਕਤਾ। ਸਾਡੇ ਕੋਲ ਆਪਣੀ ਗੁਰਮਤਿ ਦੀ ਵਿਚਾਰ ਆ, ਅਸੀਂ ਉਹ ਦੇਤੀ। ਜੋ ਤੁਹਾਡੇ ਕੋਲ ਉਹ ਤੁਸੀਂ ਸਾਨੂੰ ਦੇਤਾ, ਜੋ ਸਾਡੇ ਕੋਲ ਅਸੀਂ ਤੁਹਾਨੂੰ ਦੇਤਾ। ਫਰਕ ਤਾਂ ਇੰਨਾ ਕੀ ਆ ਤੁਹਾਡੇ ਸਾਡੇ 'ਚ। ਨਕੋਦਰ ਵਾਲਾ ਜਿਹੜਾ ਲਾਡੀ ਸ਼ਾਹ ਦਾ, ਮੁਰਾਦ ਸ਼ਾਹ ਦਾ ਬਾਬੇ ਦਾ ਡੇਰਾ ਵਾ, ਉਸ ਡੇਰੇ ਦਾ ਜਿਹੜਾ ਪ੍ਰਬੰਧ ਸਾਂਭ ਰਿਹਾ ਵਾ ਇੱਕ ਕਲਾਕਾਰ ਅਖੌਤੀ ਗੁਰਦਾਸ ਮਾਨ ਸਿੰਗਰ। ਗੁਰਦਾਸ ਮਾਨ ਸਿੰਗਰ ਦਾ ਵੀ ਰੌਲਾ ਪਾਇਆ ਜਾ ਰਿਹਾ, ਵੇਖੋ ਜੀ ਉਹਨੇ 30 ਲੱਖ ਕੇ ਪਤਾ ਨਹੀਂ 35 ਲੱਖ ਰੁਪਈਆ ਦਿੱਤਾ। ਤੁਹਾਡੀ ਜੇਬ ਦੇ ਵਿੱਚ ਮੈਂ ਸਵਾਲ ਕਰਦਾ ਕਿੰਨੇ ਪੈਸੇ ਪਏ ਆ? 100 200 ਤੁਹਾਡੀ ਜੇਬ ਦੇ ਵਿੱਚ ਵੀ ਪਿਆ ਵਾ? ਸਵਾਲ ਕਰਾਂ ਮੈਂ, ਕਿਸੇ ਬੰਦੇ ਨੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਪਾਏ ਹੋਣ, ਤੁਹਾਨੂੰ ਨਾਲ ਹੀ ਮੈਸੇਜ ਆਇਆ ਹੋਵੇ ਇਹ ਉਹ ਪੈਸੇ ਆ ਜਿਹੜੇ ਗੁਰਦਾਸ ਮਾਨ ਨੇ ਆਪਣੀ ਜੇਬ ਚੋਂ 30 ਲੱਖ ਦਿੱਤਾ ਵਾ। ਆਇਆ ਮੈਸੇਜ ਤੁਹਾਡੇ ਖਾਤੇ 'ਚ ਕੋਈ 150 ਆਇਆ ਹੋਵੇ? ਬਿਆਸ ਵਾਲੇ ਨੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਪਾਏ, ਮੰਨ ਲਓ 2 ਕਰੋੜ ਦਿੱਤਾ ਉਹਨੇ, ਕਿ ਤੁਹਾਨੂੰ ਕੋਈ ਮੇਲ ਆਈ, ਤੁਹਾਨੂੰ ਕੋਈ ਮੈਸੇਜ ਆਇਆ ਵੀ ਆਹ ਤੁਹਾਡੇ ਗੂਗਲ ਪੇ ਦੇ ਵਿੱਚ 200 300 ਰੁਪਇਆ ਆ ਗਿਆ ਵਾ? 200-300 ਹੀ ਆ ਜੇ, ਮੈਂ ਨਹੀਂ ਕਹਿੰਦਾ ਵੀ 2 ਕਰੋੜ ਤੁਹਾਡੇ ਇਕੱਲੇ ਦੇ ਖਾਤੇ 'ਚ ਆ ਜੇ, 150 ਤੇ ਆਵੇ ਘੱਟੋ ਘੱਟ।
ਤੇ ਬੇਨਤੀ ਕਰਾਂ, ਇਹ ਲਾਡੀ ਸ਼ਾਹ ਦਾ ਜਿਹੜਾ ਡੇਰਾ ਮੁਰਾਦ ਸ਼ਾਹ ਦਾ, ਇਸੇ ਗੁਰਦਾਸ ਮਾਨ ਨੇ ਉਹ ਚੀਜ਼ਾਂ ਭੁੱਲ ਗਈਆਂ ਜਿੱਥੇ ਇਹਨੇ ਕਿਹਾ ਹੈ ਵੀ ਚਲੂਣੇ ਲੜਦੇ ਆ ਤੇ ਬੱਤੀ ਬਣਾ ਕੇ ਲੈ ਲਓ। ਕੀ ਤੁਹਾਨੂੰ ਉਹ ਭੁੱਲ ਗਿਆ? ਕੀ ਤੁਹਾਨੂੰ ਉਹ ਭੁੱਲ ਗਿਆ ਵੀ ਜਿੱਥੇ ਇਹਨੇ ਗੱਲ ਕਹੀ ਸੀ ਵੀ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ? ਇਹਨੇ ਕਿਹਾ ਸੀ ਵੀ ਜਿਹੜਾ ਬੀੜੀ ਫੂਕਣਾ ਸਾਡਾ ਬਾਬਾ ਉਹ ਵੀ ਭੱਲਾ, ਤੇ ਸਾਹਿਬ ਸਤਿਗੁਰੂ ਅਮਰਦਾਸ ਮਹਾਰਾਜ, ਬਾਬੇ ਨਾਨਕ ਦੀ ਤੀਜੀ ਜੋਤ ਗੁਰੂ ਅਮਰਦਾਸ ਮਹਾਰਾਜ, ਉਹ ਵੀ ਭੱਲਾ ਵਾ। ਤੇ ਇਹ ਲਾਡੀ ਸ਼ਾਹ ਬੀੜੀ ਫੂਕਣਾ, ਜਦੋਂ ਇਹਨੇ ਕਿਹਾ ਹੈ ਵੀ ਗੁਰੂ ਅਮਰਦਾਸ ਦੀ ਮਹਾਰਾਜ ਦੀ ਅੰਸ਼ ਵੰਸ਼ ਦੇ ਵਿੱਚੋਂ ਆ, ਕੀ ਤੁਹਾਨੂੰ ਉਹ ਗੱਲਾਂ ਭੁੱਲ ਗਈਆਂ? ਸਾਡੇ ਲੋਕਾਂ ਦੇ ਸਾਡੀ ਭਾਵਨਾ ਨੂੰ ਠੇਸ ਪਹੁੰਚ ਗਈ। ਮੈਂ ਸਵਾਲ ਕਰਦਾ ਵਾਂ, ਬਾਣੀ ਚੋਂ ਜਵਾਬ ਦਿੰਦਾ ਵਾਂ। ਭਗਤ ਕਬੀਰ ਸਾਹਿਬ ਜੀ ਦੀ ਇੱਕ ਵਾਰੀ ਵਿਚਾਰ ਹੋਈ ਇੱਕ ਮੁਸਲਮਾਨ ਦੇ ਨਾਲ। ਆਂਦੇ ਵੀ ਅੱਲਾ ਕਿੱਥੇ ਰਹਿੰਦਾ ਵਾ? ਮੁਸਲਮਾਨ ਨੇ ਜਵਾਬ ਦਿੱਤਾ, ਆਂਦਾ ਅੱਲਾ, ਅੱਲਾ ਏਕ ਮਸੀਤ ਬਸਤਾ ਹੈ। ਧਿਆਨ ਨਾਲ ਸੁਣਿਓ, ਅੱਲਾ ਕਿੱਥੇ ਰਹਿੰਦਾ ਵਾ? ਅੱਲਾ ਇੱਕ ਮਸੀਤ ਬਸਤਾ ਹੈ, ਅੱਲਾ ਮਸੀਤ 'ਚ ਰਹਿੰਦਾ ਵਾ। ਭਗਤ ਕਬੀਰ ਸਾਹਿਬ ਨੇ ਕਿਹਾ, ਅਵਰ ਮੁਲਕ ਕਿਸ ਘੇਰਾ? ਆਂਦੇ ਬਾਕੀ ਦਾ ਮੁਲਕ ਕਿਹਦੇ ਆਸਰੇ ਜੇ ਅੱਲਾ ਦਰਗਾਹ ਦੇ ਵਿੱਚ ਰਹਿੰਦਾ? ਤੇ ਇੱਕ ਹਿੰਦੂ ਦੇ ਨਾਲ ਵਿਚਾਰ ਹੋਈ, ਆਂਦੇ ਰਾਮ ਜੀ ਕਿੱਥੇ ਰਹਿੰਦੇ ਆ? ਉਸ ਹਿੰਦੂ ਨੇ ਜਵਾਬ ਦਿੱਤਾ, ਹਿੰਦੂ ਮੂਰਤ ਰਾਮ ਨਿਵਾਸੀ। ਭਗਤ ਕਬੀਰ ਸਾਹਿਬ ਆਂਦੇ ਨਾ, ਦੋਵੇਂ ਤੱਤ ਨਾ ਹੇਰਾ। ਆਂਦੇ ਤੁਹਾਡੀਆਂ ਦੋ ਗੱਲਾਂ 'ਚ ਤੱਤ ਨਹੀਂ ਹੈਗਾ, ਰੱਬ ਤੇ ਤੇਰੇ ਅੰਦਰ ਬੈਠਾ ਵਾ। ਦੱਸੋ, ਹੁਣ ਮੈਂ ਸਵਾਲ ਕਰਦਾ ਇੱਕ, ਕਿ ਇੱਥੇ ਹਿੰਦੂ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ ਕਿ ਜਾਂ ਇੱਥੇ ਮੁਸਲਮਾਨ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ? ਪਹੁੰਚੀ ਆ। ਲੇਕਿਨ ਉੱਥੇ ਭਗਤ ਕਬੀਰ ਸਾਹਿਬ ਨੇ ਲੌਜਿਕ ਦਿੱਤਾ ਵਾ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆਪਾਂ ਉਦਾਹਰਨ ਦਈਏ। ਗੁਰੂ ਨਾਨਕ ਸਾਹਿਬ ਮਹਾਰਾਜ ਹਰਿਦੁਆਰ ਗਏ ਆ, ਸਾਰੇ ਬਾਹਮਣ, ਸਾਰੇ ਉੱਥੇ ਹਿੰਦੂ ਵੀਰ ਚੜ੍ਹਦੇ ਵੱਲ ਨੂੰ ਪਾਣੀ ਪਾ ਰਹੇ ਆ। ਗੁਰੂ ਨਾਨਕ ਸਾਹਿਬ ਨੇ ਉਲਟੇ ਪਾਸੇ ਨੂੰ ਪਾਣੀ ਦੇ ਕੇ ਸਮਝਾਇਆ ਵੀ ਤੁਹਾਡਾ ਪਾਣੀ ਸੂਰਜ ਤੱਕ ਨਹੀਂ ਪਹੁੰਚਣਾ। ਕੀ ਸਵਾਲ ਕਰਦਾ ਵਾਂ ਕਿ ਉੱਥੇ ਉਹਨਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ? ਪਹੁੰਚੀ ਆ। ਹਰਿਦੁਆਰ ਜਗਨਨਾਥਪੁਰੀ ਜਾ ਕੇ ਹਜ਼ਾਰਾਂ ਸਾਲਾਂ ਤੋਂ, ਸੈਂਕੜਿਆਂ ਸਾਲਾਂ ਤੋਂ ਚੱਲਦੀ ਆਰਤੀ ਗੁਰੂ ਸਾਹਿਬ ਨੇ ਖੰਡਨ ਕਰਤੀ ਤੇ ਕਹਿਤਾ ਵੀ ਆਰਤੀ ਤੇ ਆਲਰੇਡੀ ਹੋ ਰਹੀ। ਆਂਦੇ ਕਿੱਥੇ ਆ? ਆਂਦੇ ਗਗਨ ਮੈਂ ਥਾਲ ਰਵਿ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫਲੰਤ ਜੋਤੀ। ਦੱਸੋ ਕਿ ਇੱਥੇ ਉਹਨਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ? ਸਿੱਧਾ ਕਹਿ ਦੇਣਾ ਭਗਤ ਨਾਮਦੇਵ ਜੀ ਨੇ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਕਿ ਇੱਥੇ ਉਹਨਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ? ਇੱਥੇ ਤੇ ਗੱਲ ਵੀ ਧਰਮ ਦੀ ਕੀਤੀ ਆ, ਮਜ਼ਹਬ ਦੀ ਕੀਤੀ ਆ, ਤੇ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਅੱਜ ਡੇਰਿਆਂ ਦੇ ਨਾਂ ਤੇ ਪਹੁੰਚੀ ਜਾ ਰਹੀ ਹੈ। ਸਵਾਲ ਕਰਦਾ ਮੈਂ ਇੱਕ, ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਹੈ, ਸਾਡੇ ਲੋਕ ਮੈਨੂੰ ਕੋਈ ਫੋਨ ਲਾ ਕੇ, "ਤੁਰ ਸਾਹਿਬ, ਕਿਸੇ ਦੇ ਧਰਮ ਨੂੰ ਮਾੜਾ ਨਾ ਆਖੋ।" ਮੈਂ ਸਵਾਲ ਕਰਦਾ, ਰਾਧਾ ਸੁਆਮੀ ਦਾ ਕਿਹੜਾ ਧਰਮ ਆ? ਡੇਰਾ ਤਾਂ ਹੈਗਾ ਹੀ ਮੰਨਦੇ ਆ, ਹੁਣ ਉਹ ਧਰਮ ਵੀ ਬਣ ਗਿਆ ਵਾ। ਆ ਲਾਡੀ ਸ਼ਾਹ ਦਾ, ਮੁਰਾਦ ਸ਼ਾਹ ਦਾ ਕਿਹੜਾ ਧਰਮ ਆ? ਨਾ ਤੇ ਹਿੰਦੂਆਂ ਚ ਆਉਣ, ਨਾ ਮੁਸਲਮਾਨਾਂ ਚ ਆਉਣ। ਸਿੱਖਾਂ ਦੀ ਫਿਲਾਸਫੀ ਵੱਖਰੀ ਆ। ਸਿੱਖਾਂ ਦੀ ਫਿਲਾਸਫੀ ਆ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਸਿੱਖਾਂ ਦੀ ਫਿਲਾਸਫੀ ਆ ਵੀ ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸਿੱਖੀ ਦੀ ਫਿਲਾਸਫੀ ਆ। ਤੇ ਫਿਰ ਅਸੀਂ ਇਹਨਾਂ ਦੇ ਕੋਲ ਕਿਉਂ ਜਾਂਦੇ ਆ? ਸਿੱਖੀ ਦੀ ਫਿਲਾਸਫੀ ਆ, ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ। ਫਰੀਦਾ, ਮੈਨੂੰ ਕਿਸੇ ਬਗਾਨੇ ਦਰਵਾਜ਼ੇ ਤੇ ਜਾਣ ਦਾ ਮੌਕਾ ਨਾ ਮਿਲੇ। ਭਗਤ ਫਰੀਦ ਸਾਹਿਬ ਪਰਮਾਤਮਾ ਨੂੰ ਕਹਿੰਦੇ ਆ, ਜੇ ਤੂੰ ਐਵੇਂ ਰੱਖ ਸੀ, ਜੇ ਕਿਤੇ ਇਦਾਂ ਦਾ ਸਬੱਬ ਬਣੇ ਮੈਨੂੰ ਤੇਰਾ ਦਰ ਛੱਡਣਾ ਪਵੇ ਤੇ ਕਿਤੇ ਹੋਰ ਦੇ ਦਰ ਗਾੜੀ ਬਹਿਣਾ ਪਵੇ, ਜਿਉਂ ਸਰੀਰੋਂ ਲੇਹ, ਸਰੀਰ ਚੋਂ ਪ੍ਰਾਣ ਕੱਢ ਲਈਂ, ਪਰ ਤੇਰਾ ਦਰਵਾਜ਼ਾ ਛੱਡ ਕੇ, ਤੇਰਾ ਦਰ ਛੱਡ ਕੇ ਮੈਨੂੰ ਕਿਤੇ ਹੋਰ ਨਾ ਜਾਣਾ ਪਵੇ। ਦੱਸੋ ਫਿਰ। ਫਿਰ ਗੱਲ ਅੱਗੇ ਆ ਗਈ, ਆਂਹਦੇ ਵੀ ਅਸੀਂ ਮੰਗਾਂਗੇ ਕਿੱਥੋਂ ਕੁਝ? ਉੱਥੇ ਮਹਾਰਾਜ ਨੇ ਕਿਹਾ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਕਲੀਅਰ ਹੋ ਗਈ ਗੱਲ? ਹੁਣ ਦੂਜੀ ਗੱਲ ਆ ਜੋ ਲਾਵਾਂ ਹੀ ਆ, ਮੈਂ ਸਵਾਲ ਕਰਦਾ ਹੁੰਦਾ ਵਾਂ। ਘਰ ਦੇ ਵਿੱਚ ਪੁੱਤ ਜਨਮ ਲਿਆ, ਕੋਈ ਬੱਚੇ ਨੇ ਜਨਮ ਲਿਆ, ਗ੍ਰੰਥੀ ਸਿੰਘ ਆਇਆ, ਆ ਕੇ ਬਾਣੀ ਪੜ੍ਹੀ ਗੁਰੂ ਗ੍ਰੰਥ ਸਾਹਿਬ ਤੋਂ। ਉਹ ਬਾਣੀ ਜਪਜੀ ਸਾਹਿਬ ਕਿੱਥੇ ਆ? ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਦੋਂ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੁਜ਼ਾਰਾ ਨਹੀਂ। ਲਾਵਾਂ ਹੋਈਆਂ, ਵਿਆਹ ਸ਼ਾਦੀ ਹੋਇਆ, ਗੁਰੂ ਗ੍ਰੰਥ ਸਾਹਿਬ ਨੂੰ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਚਾਰ ਲਾਵਾਂ ਹੋਈਆਂ, ਉਦੋਂ ਵੀ ਗੁਰੂ ਸਾਹਿਬ ਤੋਂ ਬਿਨਾਂ ਗੁਜ਼ਾਰਾ ਨਹੀਂ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਿਆ। ਜਦੋਂ ਮਨੁੱਖ ਇਸ ਪੰਜ ਭੂਤਕ ਸਰੀਰ ਨੂੰ ਛੱਡ ਕੇ ਲੋਕ ਤੋਂ ਪਰਲੋਕ ਗਿਆ, ਭਾਵ ਕਿ ਬੰਦੇ ਦੀ ਡੈਥ ਹੋ ਗਈ, ਉਦੋਂ ਵੀ ਘਰਦਿਆਂ ਨੇ ਭੋਗ ਪਾਉਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਅਖੰਡ ਪਾਠ ਸਾਹਿਬ ਰਖਾਉਣਾ ਵਾ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਬਾਬਿਆਂ ਦੀ ਕੀ ਦੇਣ ਏ? ਆਨੰਦ ਕਾਰਜ ਹੁੰਦਾ, ਮੈਂ ਤੇ ਬੜੀ ਵਾਰੀ ਕਿਹਾ, ਬਾਬੇ ਬਿਆਸ ਵਾਲਿਆਂ ਨੂੰ ਬਿਠਾਇਆ ਕਰੋ ਵਿੱਚ, ਬਾਬਾ ਲਾਵਾਂ ਕਰਾ ਸਾਡੀਆਂ। ਗੁਰੂ ਗ੍ਰੰਥ ਸਾਹਿਬ ਤੋਂ ਸਾਨੂੰ ਤੋੜਤਾ ਵਾ, ਲਾਵਾਂ ਸਾਡੀਆਂ ਤੂੰ ਕਰਾ। ਉਦੋਂ ਬਹਾਇਆ ਕਰੋ ਬਿਆਸ ਵਾਲਾ, ਉਦੋਂ ਬਹਾਇਆ ਕਰੋ ਵਿੱਚ ਮੁਰਾਦ ਸ਼ਾਹ ਨੂੰ, ਲਾਡੀ ਸ਼ਾਹ ਨੂੰ ਬਹਾਇਆ ਕਰੋ ਉਦੋਂ। ਅਸੀਂ ਬਹੁਤ ਦੂਰ ਜਾ ਚੁੱਕੇ ਹਾਂ। ਫੇਰ ਅਸੀਂ ਰਾਜ ਕਰੇਗਾ ਖਾਲਸਾ। ਆ ਲਾਡੀ ਸ਼ਾਹ ਬੀੜੀ ਫੂਕਣਾ ਰਾਜ ਲੈ ਕੇ ਦੇਊਗਾ? ਸਵਾਲ ਕਰਾਂ। ਆ ਸੁਰਿੰਦਰ ਸ਼ਾਹ ਰਾਜ ਲੈ ਕੇ ਦੇਊਗਾ ਬਾਂਕਰਪੁਰ ਵਾਲਾ? ਇਹੋ ਜੀ ਉਹ ਸੇਵਾ ਕਰ ਰਿਹਾ ਸੁਰਿੰਦਰ ਸ਼ਾਹ, ਕਰ ਰਿਹਾ ਤੇ ਸਾਡੇ ਤੇ ਕੀ ਅਹਿਸਾਨ ਆ? ਤੁਸੀਂ ਵੀ ਕਰੋ ਜਾ ਕੇ। ਇਹੋ ਜੀ ਉਹ ਸੇਵਾ ਕਰ ਰਿਹਾ ਵਾ ਕਿ ਮੈਂ ਸੇਵਾ ਤੁਹਾਨੂੰ, ਉਹ ਸੇਵਾ ਜਿਹੜੇ ਪਖੰਡ ਕਰ ਰਿਹਾ, ਲੋਕ ਵਿਖਾਵਾ ਕਰ ਰਿਹਾ ਕੈਮਰੇ ਦੇ ਅੱਗੇ ਹੋ ਕੇ, ਅਸੀਂ ਵੀ ਸੇਵਾ ਕਰਨ ਜਾ ਰਹੇ ਹਾਂ।
ਇੱਕ ਸਾਡੀ ਵੀਡੀਓ ਫੋਟੋ ਅਜੇ ਤੱਕ ਮੈਂ ਸੋਸ਼ਲ ਮੀਡੀਆ ਤੇ ਸਿੰਘਾਂ ਨੂੰ ਕਿਹਾ ਅਪਲੋਡ ਨਹੀਂ ਕਰਨੀ। ਅਸੀਂ ਵੀ ਆਪਣੇ ਖੇਤਾਂ ਦੇ ਵਿੱਚੋਂ ਜਿੱਥੋਂ ਕਿਤੇ ਚੰਗੀ ਮਿੱਟੀ ਲੱਭੇ, ਰੇਤ ਲੱਭੇ, ਅਸੀਂ ਬੋਰੀਆਂ ਦੀਆਂ ਬੋਰੀਆਂ ਭਰ ਭਰ ਕੇ ਆਪਣੀਆਂ ਟਰਾਲੀਆਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਲੱਦ ਕੇ ਅਸੀਂ ਉੱਥੇ ਹੜ੍ਹਾਂ ਵਾਸਤੇ ਖੜ ਰਹੇ ਹਾਂ ਵੀ ਕਿਤੇ ਬੰਨ ਬੰਨੇ ਜਾਣ। ਅਸੀਂ ਨਹੀਂ ਅਜੇ ਤੱਕ ਕੋਈ ਪੋਸਟ ਪਾਤੀ ਆਪਣੇ ਤੇ, ਅਸੀਂ ਨਹੀਂ ਬੱਲੇ ਬੱਲੇ ਕਰਾ ਲਈ, ਅਸੀਂ ਨਹੀਂ ਜਾ ਕੇ ਸਰੋਪੇ ਪਾ ਲਏ ਜਾਂ ਅਸੀਂ ਨਹੀਂ ਸਰੋਪੇ ਪਵਾ ਲਏ। ਅਸੀਂ ਆਂਹਦੇ ਨਹੀਂ, ਇੱਕ ਹੱਥ ਨਾਲ ਸੇਵਾ ਕਰ, ਦੂਜੇ ਹੱਥ ਨੂੰ ਪਤਾ ਨਾ ਲੱਗੇ ਸੇਵਾ ਕੀਤੀ ਹੈ। ਅਸੀਂ ਨਹੀਂ ਪੋਸਟਾਂ ਪਾਤੀਆਂ, ਅਸੀਂ ਨਹੀਂ ਫੁਕਰੀ ਮਾਰ ਲਈ। ਤੇ ਜੇ ਸੁਰਿੰਦਰ ਸ਼ਾਹ ਦੀ ਸੇਵਾ ਕਰ ਰਿਹਾ ਵਾ, ਉਹਨੂੰ ਆਪਦੀ ਆਈਡੀਆਂ ਤੇ ਫਿਰ ਪੋਸਟਾਂ ਪਾਉਣ ਦੀ ਕੀ ਲੋੜ ਆ? ਲੋਕ ਵਿਖਾਵਾ ਕਰ ਰਿਹਾ ਉਹ। ਅਸੀਂ ਸੇਵਾ ਕਰ ਰਹੇ ਹਾਂ, ਅਜੇ ਤੱਕ ਅਸੀਂ ਪੋਸਟ ਨਹੀਂ ਪਾਈ ਵੀ ਅਸੀਂ ਸੇਵਾ ਕਰ ਰਹੇ ਹਾਂ। ਅਸੀਂ ਵੀ ਉਹਨਾਂ ਦੇ ਨਾਲ ਹੀ ਆ। ਮੇਰੀ ਬੇਨਤੀ ਸਿੱਖੋ, ਮੁੜ ਆਓ। ਸਵੇਰ ਦਾ ਭੁੱਲਿਆ ਮੈਂ ਬੇਨਤੀ ਕਰਦਾ ਹੁੰਦਾ, ਸ਼ਾਮ ਨੂੰ ਘਰ ਪਰਤ ਆਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਜਿਹੜੀ ਗੱਲ ਬਿਆਸ ਵਾਲੇ ਨੇ ਮੈਂ ਸ਼ੁਰੂ ਕੀਤੀ ਸੀ, ਬਿਆਸ ਵਾਲੇ ਦੀ ਆਪਾਂ ਕਰਦੇ ਗੱਲ ਵੀ ਇਹੋ ਜੀ ਉਹਨੇ ਬੜਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਵਾ। ਬਿਆਸ ਡੇਰੇ ਦਾ, ਬਿਆਸ ਡੇਰਾ ਪ੍ਰਫੁੱਲਤ ਕਰਦੇ ਮਾਰੇ ਨੇ, ਬਿਆਸ ਡੇਰਾ ਵੱਡਾ ਕਰਨ ਦੇ ਮਾਰੇ ਨੇ। ਦਰਿਆ ਦਾ ਰੁੱਖ ਵੀ ਤੁਹਾਡੇ ਬਿਆਸ ਵਾਲੇ ਨੇ ਬਦਲਿਆ ਵਾ। ਜੇ ਨਾ ਬਦਲਿਆ ਹੁੰਦਾ, ਅੱਜ ਪੰਜਾਬ ਹੋਰ ਸੇਫ ਹੁੰਦਾ ਥੋੜਾ ਬਹੁਤਾ। ਅਹੇ ਜੀ ਉਹਨੇ 2 ਕਰੋੜ ਦਿੱਤਾ, ਦੇ ਤਾ ਤੇ ਫੇਰ ਕਿੱਥੇ ਅਹਿਸਾਨ ਆ? ਜੇ 2 ਕਰੋੜ ਦਿੱਤਾ ਵਾ, ਔਰੰਗਜ਼ੇਬ ਨੇ ਵੀ ਤਾਂ ਪਹਿਲਾਂ ਲਾਲਚ ਹੀ ਦਿੱਤੇ ਸੀ। ਮੰਨੋ ਜਾਂ ਨਾ ਮੰਨੋ, ਵੀਡੀਓ ਆਪਾਂ ਲੰਮੀ ਨਹੀਂ ਕਰਨੀ। ਇਹ ਤੁਹਾਡੇ ਡੇਰੇਦਾਰ ਬਿਆਸ ਵਾਲੇ ਰਾਧਾ ਸੁਆਮੀ ਏ, ਇਹ ਤੁਹਾਡੇ ਨਾਮਧਾਰੀਏ, ਇਹ ਅੱਜ ਔਰੰਗਜ਼ੇਬ ਨਾਲੋਂ, ਮੱਸੇ ਰੰਗੜ ਨਾਲੋਂ, ਸੂਬੇ ਸਰਹੰਦ ਨਾਲੋਂ ਖਤਰਨਾਕ ਜੇ। ਉਹ ਤਾਂ ਸਿੱਧਾ ਹਿੱਕ 'ਚ ਵੱਜਦੇ ਸਾਡੇ ਆ ਕੇ, ਇਹ ਹਿੱਕ 'ਚ ਵੱਜਣ ਜੋਗੇ ਨਹੀਂ ਗੇ। ਇੰਨੇ ਹਮਲਿਆਂ ਦੇ ਬਾਅਦ ਜੇਕਰ ਸਿੱਖ ਨਹੀਂ ਖਤਮ ਹੋਏ ਤੇ ਕੀ ਸਿੱਖਾਂ ਦੇ ਵਿਰੋਧੀ ਖਤਮ ਹੋ ਗਏ? ਕੀ ਔਰੰਗਜ਼ੇਬ ਖਤਮ ਹੋ ਗਿਆ? ਨਹੀਂ, ਉਹ ਔਰੰਗਜ਼ੇਬ ਅੱਜ ਵੀ ਸਾਡੇ ਵਿੱਚ ਬੈਠਾ ਵਾ। ਬਾਕੀ ਆ ਵੀਡੀਓ ਆਪਾਂ ਲਾਸਟ ਤੇ ਤੁਹਾਡੇ ਸਾਹਮਣੇ ਇੱਕ ਆ ਰਹੀ ਆ ਥੱਲੇ ਵਾਲੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ A ਤੋਂ Z ਜਾਣਕਾਰੀ ਮਿਲ ਜੇਗੀ। ਐਂਡ ਸਕਰੀਨ ਤੇ ਆਪਾਂ ਲਾਤੀ ਹੈ। ਫਤਿਹ ਦੀ ਸਾਂਝ ਪਾਈ ਗਈ, ਨੀਚੇ ਵਾਲੀ ਵੀਡੀਓ ਵੇਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।